ਪੂਰਾ ਹੋਇਆ ਸੀਗਾ ਉਹਦੇ ਵਿੱਚ ਅੱਜ ਰਿਪੋਰਟ ਵਿੱਚ ਪੇਸ਼ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਫਰਦਰ ਅਸੀਂ ਕਿਉਂਕਿ ਸਾਡੇ ਕੋਲ ਕੁਝ ਇੰਟਰੋਗੇਸ਼ਨ ਦੇ ਵਿੱਚ ਕੁਝ ਜਾਂ ਹੈਗੀ ਆ ਉਹਦੇ ਰਿਗਾਰਡਿੰਗ ਅਸੀਂ ਕੋਸ਼ਿਸ਼ ਕਰਨੀ ਹੈ ਸੋ ਵੀਲ ਰਿਕਵੈਸਟ ਕਿ ਇਹਦਾ ਪੁਲਿਸ ਰਿਵਾਰਡ ਦਿੱਤਾ ਜਾਵੇ ਕਿੰਨੇ ਦੇਰ ਦਾ ਰਿਵਾਰਡ ਮੰਗਿਆ ਗਿਆ ਹੈ ਅਸੀਂ ਕਰ ਲਏ ਆਪਣੀ ਅਪਲੀਕੇਸ਼ਨ ਫਾਈਲ ਕਰ ਦਿੱਤੀ अच्छा सर पिछले रिमांड दौरान कुछ खिचा निकल के सामने देखो इन्वेस्टिगेशन द विषय दैट आई कांट डिस्पोज इट राइट नाउ ਤੇ इन्वेस्टिगेशन कंप्लीट ਹੋਣ ਤੋਂ ਬਾਅਦ ਜੋ ਚਲਾਨ ਦੀ ਕਾਪੀ ਹੈ ਉਸ ਚਲਾਨ ਪੇਸ਼ ਕਰਾਂਗੇ ਦੈਨ ਸਾਰੇ ਗੱਲਾਂ ਜਿਹੜੇ ਕਲੀਅਰ ਸਰ ਕੁਝ ਪੋਲਿਟিক্যাল ਲੋਕਾਂ ਦਾ ਨਾਮ ਵੀ ਗੱਲ ਚੱਲ ਰਹੀ ਹੈ ਚਾਚਾ ਦਾਦੀ ਵੀ ਰਿमांड ਦੌਰਾਨ ਲਏ ਗਏ ਨੇ ਨਹੀਂ ਦੇਖੋ ਸਾਰੀਆਂ ਚੀਜ਼ਾਂ ਜਿਹੜੀ ਚੀਜ਼ ਇਨਵੈਸਟੀਗੇਸ਼ਨ ਅੰਡਰ ਇਨਵੈਸਟੀਗੇਸ਼ਨ ਹੁੰਦੀ ਹੈ दैट ਵੀ ਕਾਂਟ ਡਿਸਕਲੋਸ ਜਿੰਨਾ ਤੱਕ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ ਉਹ ਵੀ ਕਾਂਟ ਕਮੈਂਡ ਹੁੰਦਾ ਸਰ ਹੁਣ ਮਾਨਜੋ ਕੋਰਟ ਨੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਅਸੀਂ ਪੇਸ਼ ਕਰ ਰਹੇ ਹਾਂ ਰਿਪੋਰਟ ਚ ਪੁਲਿਸ ਰਿਮਾਂਡ ਵਾਸਤੇ ਅਪਲੀਕੇਸ਼ਨ ਫਾਈਲ ਕਰ ਰਹੇ ਹਾਂ ਸਰ ਰਿਪੋਰਟ ਕਿੰਨੇ ਦਿਨਾਂ ਦਾ ਰਿਮਾਂਡ ਦਿੱਤੇ ਗਏ ਨੇ ਕਿਰਮਾਂ ਦਾ ਨੰਬਰ ਆ ਅਸੀਂ ਦੋ ਤੋਂ ਦੋ ਦੋ ਦਿਨਾਂ ਦਾ ਮੰਗਿਆ ਜੀ ਟੋਟਲ ਤਿੰਨ ਦਿਨਾਂ ਦਾ ਰਿਮਾਂਡ ਤੇ ਰਹੀ ਹੈ ਕੁਝ ਤਿੰਨ ਦਿਨਾਂ ਦੇ ਵਿੱਚ ਕੋ ਸਾਹਮਣੇ ਆ ਆ ਦੇਖੋ ਜੀ ਜਿਹੜੀ ਮੈਂ ਪਹਿਲਾਂ ਵੀ ਦੱਸਿਆ ਜੋ ਚੀਜ਼ ਅੰ ਅਸ ਪਰ ਸੀ ਆਰ ਪੀ ਸੀ ਬੀ ਐਨ ਐਸ ਐਸ ਸੀ ਨਹੀਂ ਕਰ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਚਲਾਨ ਫਾਈਲ ਹੋ ਜਾਂਦਾ ਉਸ ਤੋਂ ਬਾਅਦ ਅਸੀਂ ਚਲਾਨ ਦੀ ਜਿਹੜੀ ਫਾਈਲ ਹੈਗੀ ਜਿਹੜੀ ਉਹ ਫਿਰ ਜਨਤਕ ਐਸੇ ਅਮਾਨਤ ਹੈ ਸਾਥੀ ਸੀ ਗੁਰਿੰਦਰ ਸਿੰਘ ਉਹਦੇ ਅਰੈਸਟ ਹੋਈਆਂ ਉਹਨੂੰ ਸਾਡੀ ਟੀਮ ਲੱਗੀ ਹੋਈ ਹੈ ਦੈਟ ਵੀ ਕਨ ਅਰੈਸਟ ਮਨਸੂਰ ਕਿਨੇ ਨਾਮਜ਼ਦ ਕੀਤੀ ਹੈ ਤਾਂ ਨਹੀਂ ਕੁਇਸਚਨ ਅਜੇ ਤਾਂ ਜਿਹੜਾ ਹੈਗਾ ਬਲਵਿੰਦਰ ਸਿੰਘ ਹੈ ਬਾਕੀ ਫਰਦਰ ਬੈਕਵਰਡ ਫਾਰਵਰਡ ਲਿੰਕ ਇਸ ਤੇ ਕੰਮ ਕਰ ਰਹੇ ਜੋ ਐਸ ਪਰ ਫੈਕਟ ਸੇ ਅਸੀਂ ਨੇ ਹੁਣੇ ਸੰਦਬ ਕਾਰਵਾਈ ਕੀਤੀ ਹੈ ਜਿ ਪ੍ਰੋਪਰਟੀਆਂ ਬਾਰੇ ਗੱਲ ਹੋ ਰਹੀ ਸੀ ਠੂਟ ਸਮੇਂ ਆਹ ਸਾਰੀ ਚ ਜਿਹੜੀ ਹੈਗੀ ਅਸੀਂ ਐਪਲੀਕੇਸ਼ਨ ਫਾਈਲ ਕਰਕੇ ਰੈਵਨਿਊ ਡਿਪਾਰਟਮੈਂਟ ਤੋਂ ਦਾ ਜਿਹੜਾ ਹੈਗਾ ਰਿਪੋਰਟ ਲਿਆ ਜਾ। ਠੀਕ ਹੈ। ਸਰ ਪੇਸ਼ ਕਰਤਾ ਕਿ ਪੇਸ਼ ਕਰ ਲੈ ਜੀ। ਆ ਕਰਕੇ ਅਸੀਂ ਦੋ ਦਿਨ ਦਾ ਪੁਲਿਸ ਰਿਪੋਰਟ ਬਣ ਲੈ ਲਿਆ। ਲੈ ਲੈ ਜੀ। ਜੀ। ਪੇਸ਼ ਕਰਤਾ। ਆ ਅੱਜ ਅਸੀਂ ਜਿਹੜੇ ਜਿਹੜਾ ਸਾਡਾ 65 ਨੰਬਰ ਮੁਕੱਦਮਾ ਦਰਜ ਹੋਇਆ ਸੀ ਤਾਣਾ ਕਨਾਲ ਬਲੋਣੀ ਦੇ ਵਿੱਚ। ਉਹਦੀ ਇਨਵੈਸਟੀਗੇਸ਼ਨ ਦੇ ਸਬੰਧ ਦੇ ਵਿੱਚ ਅ ਅੱਜ ਪੁਲਿਸ ਰਿਪੋਰਟ ਪੂਰਾ ਹੋਇਆ ਸੀਗਾ। ਉਹਦੇ ਵਿੱਚ ਅੱਜ ਰਿਪੋਰਟ ਦੇ ਵਿੱਚ ਪੇਸ਼ ਕੀਤਾ ਜਾ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਫਰਦਰ ਅਸੀਂ ਕਿਉਂਕਿ ਸਾਡੇ ਕੋਲ ਕੁਝ ਇੰਟਰੋਗੇਸ਼ਨ ਦੇ ਵਿੱਚ ਕੁਝ ਚੀਜ਼ ਉਧਰ ਰਿਗਾਰਡਿੰਗ ਅਸੀਂ ਕੋਸ਼ਿਸ਼ ਕਰ ਰਹੀ ਹਾਂ ਸੋ ਵੀ ਵਿਲ ਰਿਕਵੈਸਟ ਕਿ ਇਹ ਦਾ ਪੁਲਸ ਰਿਮਾਂਡ ਹੋ ਦਿੱਤਾ ਜਾਵੇ ਇਹਨੇ ਰਿਮਾਂਡ ਮੰਗਿਆ ਗਿਆ ਹੈ ਅਸੀਂ ਕਰ ਰਹੇ ਆਪਣੀ ਅਪਲੀਕੇਸ਼ਨ ਫਾਈਲ ਕਰ ਰਹੇ ਹਾਂ ਅੱਛਾ ਸਰ ਪਿਛਲੇ ਰਿਮਾਂਡ ਦੌਰਾਨ ਕੁਝ ਉਕੀਚਾ ਨਿਕਲ ਕੇ ਸਾਹਮਣੇ ਦੇਖੋ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਦੈਟ ਆਈ ਕਾਂਟ ਡਿਸਕਲੋਸ ਇਟ ਰਾਈਟ ਨਾਓ ਤੇ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਜਦੋਂ ਚਲਾਨ ਦੀ ਕਾਪੀ ਹੈ ਚਲਾਨ ਪੇਸ਼ ਕਰਾਂਗੇ ਦੈਨ ਸਾਰੇ ਗੱਲਾਂ ਜਿਹੜੇ ਕਲੀਅਰ ਕੋਈ ਪੋਲਿਟਿਕਲ ਲੋਕਾਂ ਦਾ ਨਾਮ ਵੀ ਗੱਲ ਚੱਲ ਰਹੀ ਹੈ ਚਰਚਾ ਜ਼ਿਆਦਾ ਹੈ ਵੀ ਰਿਮਾਂਡ ਪ੍ਰਾਨ ਲਏ ਗਏ ਨੇ ਨਹੀਂ ਜਿੰਨਾ ਤੱਕ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ ਉਹ ਹੀ ਕਾਰਨ ਕਮਾਂਡਰ ਹੁੰਦਾ ਹੈ ਸਰ ਹੁਣ ਮਾਨ ਜੋ ਕੋਰਟ ਨੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਅਸੀਂ ਪੇਸ਼ ਕਰ ਰਹੇ ਹਾਂ ਰਿਪੋਰਟ ਚ ਪੁਲਿਸ ਰਿਮਾਂਡ ਵਾਸਤੇ ਅਪਲੀਕੇਸ਼ਨ ਫਾਈਲ ਕਰ ਰਹੇ ਹਾਂ ਸਰ ਰਿਪੋਰਟ ਕੇ ਅੰਦਰ ਮਾਂਦ ਕਿਤੇ ਹੀ ਕਹਿ ਰਹੇ ਕਿ ਰਿਮਾਂਡ ਨੰਬਰ ਇਹ ਸੋ ਆ ਅਸੀਂ ਦੋਸਤੋ ਦੋ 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 ਦਾ ਮੰਗਿਆ ਟੋਟਲ 3 ਦਿਨਾਂ ਦਾ ਰਿਮਾਰਟ ਤੇ ਰਹੀ ਹੈ ਕੁਝ 3 ਦਿਨਾਂ ਦੇ ਵਿੱਚ ਕੋ ਸਾਹਮਣੇ ਆਇਆ ਆ ਦੇਖੋ ਜੀ ਜਿਹੜੀ ਮੈਂ ਪਹਿਲਾਂ ਵੀ ਦੱਸਿਆ ਜੋ ਚੀਜ਼ ਅੰਡਰ ਇਨਵੈਸਟੀਗੇਸ਼ਨ ਹੁੰਦੀ ਆ ਅਸ ਪਰ ਸੀਆਰਪੀਸੀ ਬੀਐਨਐਸਐਸ ਇਸ ਨੂੰ ਦਿਖਾ ਨਹੀਂ ਕਰ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਚਲਾਨ ਫਾਈਲ ਹੋ ਜਾਂਦਾ ਉਸ ਤੋਂ ਬਾਅਦ ਅਸੀਂ ਚਲਾਨ ਦੀ ਜਿਹੜੀ ਫਾਈਲ ਹੈਗੀ ਜਿਹੜੀ ਉਹ ਫਿਰ ਜਨਤਕ ਐਸੇ ਅਮਾਨਨ ਦਾ ਜਿਹਨਾਂ ਦੇ ਸਾਥ ਸੀ ਗੁੱਲ ਦੇ ਸੀ ਉਹਦੇ ਅਰੈਸਟ ਹੋ ਗਈਆਂ ਉਹਨੂੰ ਸਾਡੀ ਟੀਮ ਲੱਗੀ ਹੋਈ ਹੈ ਦੈਟ ਵੀ ਕੈਨ ਅਰੈਸਟ ਬੰਸੋਰ ਕਿੰਨੇ ਨਾਮ ਜਦ ਕੀਤੇ ਸਾਨੂੰ ਇਹ ਪੁੱਛੀ ਅਜੇ ਤਾਂ ਜਿਹੜਾ ਹੈਗਾ ਬਲਵਿੰਦਰ ਜੋ ਐਸ ਪਰ ਫੈਕਟਸ ਸੇ ਸਾਹਮਣੇ ਆਉਣਗੇ ਉਸ ਉਪਰ ਕਾਰਵਾਈ ਕੀਤੀ ਹੈ। ਪ੍ਰੋਪਰਟੀਆਂ ਬਾਰੇ ਵੀ ਕੀਤੀ ਥੋੜ੍ਹੀ ਸਮੇਂ ਆ। ਆ ਸਾਰੀ ਚੀਜ਼ਾਂ ਸੀ ਜਿਹੜੀਆਂ ਹੈਗੀਆਂ ਨੇ ਦੇਖੋ ਅੰਡਰ ਪ੍ਰੋਸੈਸ ਹੈਗੀਆਂ ਨੇ। ਜਿਹੜੀ ਹੈਗੀ ਸੀ ਅਪਲੀਕੇਸ਼ਨ ਫਾਈਲ ਕਰਕੇ ਰੈਵਨਿਊ ਡਿਪਾਰਟਮੈਂਟ ਤੋਂ ਦਾ ਜਿਹੜਾ ਹੈਗਾ ਰਿਪੋਰਟ ਲਿਆ ਜਾ। ਸਰ ਪੇਸ਼ ਕਰਤਾ ਕਿ ਪੇਸ਼ ਕਰ ਲੈ ਜੀ। ਆ ਕਰਕੇ ਅਸੀਂ ਦੋ ਦਿਨ ਦਾ ਪੁਲਿਸ ਬੰਨ ਲੈ ਲਿਆ। ਲੈ ਲੈ ਜੀ। ਜੀ। ਪੇਸ਼ ਕਰਤਾ। ਆ ਅੱਜ ਅਸੀਂ ਜਿਹੜੇ ਜਿਹੜਾ ਸਾਡਾ 65 ਨੰਬਰ ਮੁਕੱਦਮਾ ਦਰਜ ਹੋਇਆ ਸੀ ਤਾਣਾ ਕਨਾਲ ਬਲੋਣੀ ਦੇ ਵਿੱਚ। ਉਹਦੀ ਇਨਵੈਸਟੀਗੇਸ਼ਨ ਦੇ ਸਬੰਧ ਦੇ ਵਿੱਚ ਅੱਜ ਪੁਲਿਸ ਤੇ ਉਸ ਤੋਂ ਬਾਅਦ ਫਰਦਰ ਅਸੀਂ ਕਿਉਂਕਿ ਸਾਡੇ ਕੋਲ ਕੁਝ ਇੰਟਰੋਗੇਸ਼ਨ ਦੇ ਵਿੱਚ ਕੁਝ ਚੀਜ਼ਾਂ ਹੈਗੀਆਂ ਉਹਦੇ ਰਿਗਾਰਡਿੰਗ ਅਸੀਂ ਕੋਸ਼ਿਸ਼ ਕਰ ਰਹੀ ਹਾਂ ਸੋ ਵੀਲ ਰਿਕਵੈਸਟ ਕਿ ਇਹਦਾ ਪੁਲਿਸ ਰਿਮਾਂਡ ਹੋ ਦਿੱਤਾ ਜਾਵੇ ਕਿ ਨਿਵੇਂ ਰਿਮਾਂਡ ਮੰਗਿਆ ਗਿਆ ਹੈ ਅਸੀਂ ਕਰਦੇ ਆ ਆਪਣੀ ਐਪਲੀਕੇਸ਼ਨ ਫਾਈਲ ਕਰਦੇ ਹਾਂ ਅੱਛਾ ਸਰ ਪਿਛਲੇ ਰਿਮਾਂਡ ਦੌਰਾਨ ਕੁਝ ਚੀਜ਼ਾਂ ਨਿਕਲ ਕੇ ਸਾਹਮਣੇ ਦੇਖੋ ਇਨਵੈਸਟੀਗੇਸ਼ਨ ਦੇ ਵਿਸ਼ਾ ਹੈ ਥੈਟ ਆਈ ਕੈਨਟ ਡਿਸਕਲੋਸ ਇਟ ਰਾਈਟ ਨਾਓ ਤੇ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਜਦੋਂ ਚਲਾਨ ਦੀ ਕਾਪੀ ਅਸੀਂ ਚਲਾਨ ਪੇਸ਼ ਕਰਾਂਗੇ ਥੈਨ ਸਾਰੇ ਗੱਲਾਂ ਜਿਹੜੇ ਕਲੀਅਰ ਸਰ ਕੁਝ ਪੋਲ ਜਿਹੜੀ ਚੀਜ਼ ਇਨਵੈਸਟੀਗੇਸ਼ਨ ਅੰਡਰ ਇਨਵੈਸਟੀਗੇਸ਼ਨ ਹੁੰਦੀ ਹੈ दैट ਵੀ ਕਾਂਟ ਡਿਸਕਲੋਸ ਜਿੰਨਾ ਤੱਕ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ ਉਹ ਵੀ ਕਾਰਨ ਕਮਾਂਡਰ ਦਾ ਸਰ ਹੁਣ ਮੰਨ ਜੋ ਕੋਰਟ ਨੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਅਸੀਂ ਪੇਸ਼ ਕਰ ਰਹੇ ਹਾਂ ਰਿਪੋਰਟ ਚ ਪੁਲਿਸ ਰਿਮਾਂਡ ਵਾਸਤੇ ਅਪਲੀਕੇਸ਼ਨ ਫਾਈਲ ਕਰ ਰਹੇ ਹਾਂ ਸਰ ਰਿਪੋਰਟ ਕਿੰਨੇ ਦਿਨਾਂ ਦੇ ਰਿਮਾਂਡ ਕਿਤੇ ਕਹਿ ਰਹੇ ਕਿਰ ਰਿਮਾਂਡ ਮੰਗ ਰਹੇ ਹਾਂ ਆ ਅਸੀਂ ਦੋ ਤੋਂ ਦੋ ਦੋ ਦਿਨਾਂ ਦਾ ਮੰਗਿਆ ਜੀ ਟੋਟਲ 3 ਦਿਨਾਂ ਦਾ ਰਿਮਾਂਡ ਤੇ ਰਹੀ ਹੈ ਕੁਝ 3 ਦਿਨਾਂ ਦੇ ਵਿੱਚ ਕੋ ਸਾਹਮਣੇ ਆਇਆ ਆ ਦੇਖੋ ਜੀ ਜਿਹੜੀ ਮੈਂ ਪਹਿਲਾਂ ਵੀ ਦੱਸਿਆ ਜੋ ਚ ਅਸ ਪਰ ਸੀਆਰਪੀਸੀ ਬੀਐਨਐਸਐਸ ਅਸੀਂ ਇਹਨੂੰ ਦੇਖੋ ਨਹੀਂ ਕਰ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਚਲਾਨ ਫਾਈਲ ਹੋ ਜਾਂਦਾ ਉਸ ਤੋਂ ਬਾਅਦ ਅਸੀਂ ਚਲਾਨ ਦੀ ਜਿਹੜੀ ਫਾਈਲ ਹੈਗੀ ਜਿਹੜੀ ਉਹ ਫਿਰ ਜਨਤਕ ਅਸੇ ਅਮਾਨਨ ਅੰਦਰ ਨਾਲ ਸਾਥ ਸੀ ਗੁਲਨਦਸ ਸਿੰਘ ਉਹਦੀ ਅਰੈਸਟ ਹੋਈ ਹੈ ਸਾਡੀ ਟੀਮ ਲੱਗੀ ਹੋਈ ਹੈ ਦੈਟ ਵੀ ਕੈਨ ਅਰੈਸਟ ਮਨਸੂਰ ਕਿਨੇ ਨਾਮ ਦਿਤ ਕੀਤੇ ਤਾਂ ਨਹੀਂ ਕੋਈ ਅਜੇ ਤਾਂ ਜਿਹੜਾ ਹੈਗਾ ਬਲਵਿੰਦਰ ਸਿੰਘ ਹੈ ਬਾਕੀ ਫਰਦਰ ਬੈਕਵਰਡ ਫਾਰਵਰਡ ਲਿੰਕ ਇਸ ਤੇ ਕੰਮ ਕਰ ਰਹੇ ਜੋ ਐਸ ਪਰ ਫੈਕਟ ਸਿਕ ਹਮਨੇ ਆਨਗਾਂ ਸੰਬੰਧ ਕਰਵਾਈ ਕੀਤੀ ਪ੍ਰੋਪਰਟੀਆਂ ਬਾਰੇ ਵੀ ਗੱਲ ਹੋਈ ਸੀ ਥੋੜੇ ਸਮੇਂ ਆ ਸ ਜਿਹੜੀ ਹੈਗੀ ਅਸੀਂ ਐਪਲੀਕੇਸ਼ਨ ਫਾਈਲ ਕਰਕੇ ਰੈਵਨਿਊ ਡਿਪਾਰਟਮੈਂਟ ਤੋਂ ਦਾ ਜਿਹੜਾ ਹੈਗਾ ਰਿਪੋਰਟ ਲਿਆ ਜਾਂਦਾ ਸਰ ਪੇਸ਼ ਕਰਤਾ ਕਿ ਪੇਸ਼ ਕਰ ਲੈ ਜੀ ਆ ਕਾਕੇ ਅਸੀਂ ਦੋ ਦਿਨ ਦਾ ਪੁਲਿਸ ਬੰਨ ਲੈ ਲੇ ਲੈ ਜੀ ਜੀ ਪੇਸ਼ ਕਰਤਾ ਹਾਂ ਅੱਜ ਅਸੀਂ ਜਿਹੜੇ ਜਿਹੜਾ ਸਾਡਾ 65 ਨੰਬਰ ਮੁਕੱਦਮਾ ਦਰਜ ਹੋਇਆ ਸੀ ਤਾਣਾ ਕਨਾਲ ਕਨਾਲ ਪੋਲੋਨੀ ਦੀ ਵਿੱਚ ਉਹਦੀ ਇਨਵੈਸਟੀਗੇਸ਼ਨ ਦੇ ਸਬੰਧ ਦੇ ਵਿੱਚ ਅ ਅੱਜ ਪੁਲਿਸ ਰਿਮਾਂਡ ਪੂਰਾ ਹੋਇਆ ਸੀਗਾ ਉਹਦੇ ਵਿੱਚ ਅੱਜ ਰਿਪੋਰਟ ਦੇ ਵਿੱਚ ਪੇਸ਼ ਕੀਤਾ ਜਾ ਜਾ ਰਿਹਾ ਤੇ ਉਸ ਤੋਂ ਬਾਅਦ ਫਰਦਰ ਅਸੀਂ ਕਿਉਂਕਿ ਸਾਡੇ ਕੋਲ ਕੁਝ ਇੰਟਰੋਗੇਸ਼ਨ ਦੇ ਵਿੱਚ ਕੁਸੀਜਾ ਹੈਗੀ ਆ ਬੁਦ ਰਿਗਾਰਡਿੰਗ ਅਸੀਂ ਕੋਸ਼ਿਸ਼ ਕਰ ਰਹੀ ਹਾਂ ਸੋ ਵੀ ਵਿਲ ਰਿਕਵੈਸਟ ਕਿ ਇਹਦਾ ਪੁਲਸ ਰਿਮਾਂਡ ਹੋ ਦਿੱਤਾ ਜਾਵੇ ਕਿੰਨੇ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਹੈ ਅਸੀਂ ਕਰ ਲਏ ਆਪਣੀ ਅਪਲੀਕੇਸ਼ਨ ਫਾਈਲ ਕਰ ਦਿੱਤੀ ਅੱਛਾ ਸਰ ਪਿਛਲੇ ਰਿਮਾਂਡ ਦੌਰਾਨ ਕੁਝ ਚੀਜ਼ਾਂ ਨਿਕਲ ਕੇ ਸਾਹਮਣੇ ਦੇਖੋ ਇਨਵੈਸਟੀਗੇਸ਼ਨ ਦੇ ਵਿੱਚ ਹੈ ਥੈਟ ਆਈ ਕੈਨਟ ਡਿਸਕਲੋਸ ਇਟ ਰਾਈਟ ਨਾਓ ਤੇ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਜਦੋਂ ਚਲਾਨ ਦੀ ਕਾਪੀ ਹੈ ਚਲਾਨ ਪੇਸ਼ ਕਰਾਂਗੇ ਦੈਨ ਸਾਰੇ ਗੱਲਾਂ ਜਿਹੜੇ ਕਲੀਅਰ ਸਰ ਕੁਝ ਪੋਲਿਟਿਕਲ ਲੋਕਾਂ ਦਾ ਨਾਮ ਵੀ ਗੱਲ ਚੱਲ ਰਹੀ ਹੈ ਜੱਜਤਾਂ ਜਿਆਦਾ ਵੀ ਰਿਮਾਂਡ ਦੌਰਾਨ ਲਏ ਜਿਹੜੀ ਚੀਜ਼ ਇਨਵੈਸਟੀਗੇਸ਼ਨ ਅੰਡਰ ਇਨਵੈਸਟੀਗੇਸ਼ਨ ਹੁੰਦੀ ਹੈ दैट ਵੀ ਕਾਂਟ ਡਿਸਕਲੋਸ ਜਿੰਨਾ ਤੱਕ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ ਉਹ ਵੀ ਕਾਂਟ ਕਮੈਂਡ ਹੁੰਦਾ ਸਰ ਹੁਣ ਮਾਨ ਜੋ ਕੋਰਟ ਨੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਅਸੀਂ ਪੇਸ਼ ਕਰ ਰਹੇ ਹਾਂ ਰਿਪੋਰਟ ਚ ਪੁਲਿਸ ਰਿਮਾਂਡ ਵਾਸਤੇ ਅਪਲੀਕੇਸ਼ਨ ਫਾਈਲ ਕਰ ਰਹੇ ਸਰ ਇਹ ਕੋਰਟ ਕਿੰਨਾ ਦਿਨ ਬਿਤੇਗੇ ਕਹਿੰਦੇ ਕਿ ਰਿਮਾਂਡ ਮੰਗ ਰਹੇ ਹਾਂ ਅਸੀਂ ਦੋ ਤੋਂ ਦੋ ਦੋ ਦਿਨਾਂ ਦਾ ਮੰਗਿਆ ਜੀ ਟੋਟਲ 3 ਦਿਨਾਂ ਦਾ ਰਿਮਾਂਡ ਤੇ ਰਹੀ ਹੈ ਕੁਝ 3 ਦਿਨਾਂ ਦੇ ਵਿੱਚ ਕੋਈ ਸਾਹਮਣੇ ਆਇਆ ਆ ਦੇਖੋ ਜੀ ਜਿਹੜੀ ਮੈਂ ਪਹਿਲਾਂ ਵੀ ਦੱਸਿਆ ਚ ਉਹ ਚੀਜ਼ ਅੰਡਰ ਇ ਅਸ ਪਰ ਸੀਆਰਪੀਸੀ ਬੀਐਨਐਸਐਸ ਇਸ ਨੂੰ ਡਿਸਕਸ ਨਹੀਂ ਕਰ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਚਲਾਨ ਫਾਈਲ ਹੋ ਜਾਂਦਾ ਉਸ ਤੋਂ ਬਾਅਦ ਅਸੀਂ ਚਲਾਨ ਦੀ ਜਿਹੜੀ ਫਾਈਲ ਹੈਗੀ ਜਿਹੜੀ ਉਹ ਫਿਰ ਜਨਤਕ ਐਸੇ ਅਮਾਨਤਾਂ ਜਿਹਨਾਂ ਦੇ ਸਾਥੀ ਸੀ ਬੁਲੰਦੇਸੀ ਉਹਦੇ ਅਰੈਸਟ ਹੋਈ ਹੈ ਸਾਡੀ ਟੀਮ ਲੱਗੀ ਹੋਈ ਹੈ ਦੈਟ ਵੀ ਕੈਨ ਅਰੈਸਟ ਬਲਸੋਰ ਕਿਨੇ ਨਾਮ ਦਿਤ ਕੀਤੇ ਹਨ ਅਜੇ ਤਾਂ ਜਿਹੜਾ ਹੈਗਾ ਬਲਵਿੰਦਰ ਸਿੰਘ ਹੈ ਬਾਕੀ ਫਰਦਰ ਬੈਕਵਰਡ ਫਾਰਵਰਡ ਲਿੰਕ ਇਸ ਤੇ ਕੰਮ ਕਰ ਰਹੇ ਜੋ ਐਸ ਪਰ ਫੈਕਟ ਸੇ ਅਸੀਂ ਨੇ ਹੋਂਗਸਮ ਦਾ ਕਾਰਵਾਈ ਕੀਤੀ ਹੈ ਪ੍ਰੋਪਰਟੀਆਂ ਬਾਰੇ ਵੀ ਗੱਲ ਕੋਈ ਸੀ ਟੂਰ ਸਮੇਂ ਆ ਸਾਰੀ ਚੀਜ਼ਾਂ ਜਿਹੜੀ ਹੈਗੀ ਅਸੀਂ ਐਪਲੀਕੇਸ਼ਨ ਫਾਈਲ ਕਰਕੇ ਰੈਵਨਿਊ ਡਿਪਾਰਟਮੈਂਟ ਤੋਂ ਦਾ ਜਿਹੜਾ ਹੈਗਾ ਰਿਪੋਰਟ ਲਿਆ ਜਾ। ਸਰ ਪੇਸ਼ ਕਰਤਾ ਕਿ ਪੇਸ਼ ਕਰ ਲੈ ਜੀ। ਆ ਕਰਕੇ ਅਸੀਂ ਦੋ ਦਿਨ ਦਾ ਪੁਲਿਸ ਬੰਨ ਲੈ ਲੇ। ਲੈ ਲੈ ਜੀ। ਜੀ। ਪੇਸ਼ ਕਰਤਾ। ਹਾਂ ਅੱਜ ਅਸੀਂ ਜਿਹੜੇ ਜਿਹੜਾ ਸਾਡਾ 65 ਨੰਬਰ ਮੁਕੱਦਮਾ ਦਰਜ ਹੋਇਆ ਸੀ ਥਾਣਾ ਕਨਾਲ ਬਲੌਣੀ ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਦੇ ਸਬੰਧ ਦੇ ਵਿੱਚ ਅ ਅੱਜ ਪੁਲਿਸ ਰਿਮਾਨ ਪੂਰਾ ਹੋਇਆ ਸੀਗਾ। ਉਹਦੇ ਵਿੱਚ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਫਰਦਰ ਅਸੀਂ ਕਿਉਂਕਿ ਸਾਡੇ ਕੋਲ ਕੁਝ ਇੰਟਰੋਗੇਸ਼ਨ ਦੇ ਵਿੱਚ ਕੁਝ ਚੀਜ਼ਾਂ ਹੈਗੀਆਂ ਉਹਦੇ ਰਿਗਾਰਡਿੰਗ ਅਸੀਂ ਕੋਸ਼ਿਸ਼ ਕਰ ਰਹੀ ਹਾਂ ਸੋ ਵੀ ਵਿਲ ਰਿਕਵੈਸਟ ਕਿ ਐਜ਼ ਅ ਪੁਲਿਸ ਰਿਮਾਂਡ ਹੋ ਦਿੱਤਾ ਜਾਵੇ। ਕਿੰਨੇ ਦਿਨ ਰਿਮਾਂਡ ਮੰਗਿਆ ਗਿਆ ਹੈ? ਅਸੀਂ ਕਰ ਲਏ ਆਪਣੀ ਐਪਲੀਕੇਸ਼ਨ ਫਾਈਲ ਕਰ ਦਿੱਤੀ। ਅੱਛਾ ਸਰ ਪਿਛਲੇ ਰਿਮਾਂਡ ਦੌਰਾਨ ਕੁਝ ਚੀਜ਼ਾਂ ਨਿਕਲ ਕੇ ਸਾਹਮਣੇ ਦੇਖੋ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ दैट ਆ ਕੈਨਟ ਡਿਸਕਲੋਸ ਇਟ ਰਾਈਟ ਨਾਓ ਤੇ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਜਦੋਂ ਚਲਾਨ ਦੀ ਕਾਪੀ ਹੈ ਚਲਾਨ ਪੇਸ਼ ਕਰਾਂਗੇ ਥੈਨ ਸਾਰੇ ਗੱਲਾਂ ਛੇਕਲੇ ਸਰ ਕੁਝ ਪੋਲਿਟਿਕ ਜਿਹੜੀ ਚੀਜ਼ ਇਨਵੈਸਟੀਗੇਸ਼ਨ ਅੰਡਰ ਇਨਵੈਸਟੀਗੇਸ਼ਨ ਹੁੰਦੀ ਹੈ दैट ਵੀ ਕਾਂਟ ਡਿਸਕਲੋਸ ਜਿੰਨਾ ਤੱਕ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ ਉਹ ਹੀ ਕਾਰਨ ਕਮਾਂਡਰ ਹੁੰਦਾ ਸਰ ਹੁਣ ਮਾਨਜੋ ਕੋਰਟ ਨੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਅਸੀਂ ਪੇਸ਼ ਕਰ ਰਹੇ ਹਾਂ ਕਿ ਕੋਰਟ ਚ ਪੁਲਿਸ ਰਿਮਾਂਡ ਵਾਸਤੇ ਅਪਲੀਕੇਸ਼ਨ ਫਾਈਲ ਕਰ ਰਹੇ ਹਾਂ ਸਰ ਰਿਪੋਰਟ ਕਿੰਨੇ ਦਿਨਾਂ ਦੇ ਰਿਮਾਂਡ ਕਿਤੇ ਕਹਿ ਰਹੇ ਆ ਅਸੀਂ ਦੋ ਤੋਂ ਦੋ ਦੋ ਦਿਨਾਂ ਦਾ ਮੰਗਿਆ ਜੀ ਟੋਟਲ 3 ਦਿਨਾਂ ਦਾ ਰਿਮਾਂਡ ਤੇ ਰਹੀ ਹੈ ਕੁਝ 3 ਦਿਨਾਂ ਦੇ ਵਿੱਚ ਕੋ ਸਾਹਮਣੇ ਆਇਆ ਆ ਦੇਖੋ ਜੀ ਜਿਹੜੀ ਮੈਂ ਪਹਿਲਾਂ ਵੀ ਦੱਸਿਆ ਚ ਉਹ ਚੀਜ਼ ਅੰਡਰ ਇਨਵੈ ਅਸ ਪਰ ਸੀ ਆਰ ਪੀ ਸੀ ਬੀ ਐਨ ਐਸ ਐਸ ਵੀ ਉਹਨੂੰ ਦੇਖੋ ਨਹੀਂ ਕਰ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਚਲਾਨ ਫਾਈਲ ਹੋ ਜਾਂਦਾ ਉਸ ਤੋਂ ਬਾਅਦ ਅਸੀਂ ਚਲਾਨ ਦੀ ਜਿਹੜੀ ਫਾਈਲ ਹੈਗੀ ਜਿਹੜੀ ਉਹ ਫਿਰ ਜਨਤਕ ਅਸੇ ਅਮਾਨਨ ਅਸਾਂ ਦੇ ਨਾਲ ਸਾਥੀ ਸਿਗਨ ਦੇ ਅਰੈਸਟ ਹੋਈਆਂ ਸਾਡੀ ਟੀਮ ਲੱਗੀ ਹੋਈ ਹੈ ਦੈਟ ਵੀ ਕੈਨ ਅਰੈਸਟ ਬਲਸੋਰ ਕਿਨੇ ਨਾਮ ਦਿਤ ਕੀਤੇ ਹਨ ਅਜੇ ਤਾਂ ਜਿਹੜਾ ਹੈਗਾ ਬਲਵਿੰਦਰ ਸਿੰਘ ਹੈ ਬਾਕੀ ਫਰਦਰ ਬੈਕਵਰਡ ਫਾਰਵਰਡ ਲਿੰਕ ਇਸੇ ਕੰਮ ਕਰ ਰਹੇ ਜੋ ਐਸ ਪਰ ਫੈਕਟ ਸੇ ਅਸੀਂ ਨੇ ਹੁਣੇ ਉਸ ਉੱਪਰ ਕਾਰਵਾਈ ਕੀਤੀ ਹੈ ਪ੍ਰੋਪਰਟੀਜ਼ ਬਾਰੇ ਵੀ ਗੱਲ ਹੋ ਗਈ ਸੀ ਉਸ ਸਮੇਂ ਆ ਸਾਰੀ ਚੀਜ਼ਾਂ ਸੀ ਜਿਹ ਜਿਹੜੀ ਹੈਗੀ ਅਸੀਂ ਐਪਲੀਕੇਸ਼ਨ ਫਾਈਲ ਕਰਕੇ ਰੈਵਿਊ ਡਿਪਾਰਟਮੈਂਟ ਤੋਂ ਦਾ ਜਿਹੜਾ ਹੈਗਾ ਰਿਪੋਰਟ ਲਿਆ ਜਾਣਾ ਸਰ ਪੇਸ਼ ਕਰਤਾ ਕਿ ਪੇਸ਼ ਕਰ ਲੈ ਜੀ ਆ ਕਾਕੇ ਅਸੀਂ ਦੋ ਦਿਨ ਦਾ ਪੁਲਿਸ ਬੰਨ ਲੈ ਲਏ ਲੈ ਲਏ ਜੀ ਜੀ ਪੇਸ਼ ਕਰਤਾ ਹੈ ਅ ਅੱਜ ਅਸੀਂ ਜਿਹੜੇ ਜਿਹੜਾ ਸਾਡਾ 65 ਨੰਬਰ ਮਕਦਮਾ ਦਰਜ ਹੋਇਆ ਸੀ ਤਾਣਾ ਕਨਾਲ ਕਲੋਨੀ ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਦੇ ਸਬੰਧ ਦੇ ਵਿੱਚ ਅ ਅੱਜ ਪੁਲਿਸ ਰਿਮਾਰ ਬੂਰਾ ਹੋਇਆ ਸੀਗਾ ਉਹਦੇ ਵਿੱਚ ਅੱਜ ਰਿਪੋਰਟ ਦੇ ਵਿੱਚ ਪੇਸ਼ ਕੀਤਾ ਜਾ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਫਰਦਰ ਅਸੀਂ ਜੀ ਕਿਉਂਕਿ ਸਾਡੇ ਕੋਲ ਕੁਝ ਇੰਟਰੋਗੇਸ਼ਨ ਦੇ ਵਿੱਚ ਕੁਝ ਚੀਜ਼ਾਂ ਹੈਗੀਆਂ ਉਹਦੇ ਰਿਗਾਰਡਿੰਗ ਅਸੀਂ ਕੋਸ਼ਿਸ਼ ਕਰ ਰਹੀ ਹਾਂ ਸੋ ਵੀ ਵਿਲ ਰਿਕਵੈਸਟ ਕਿ ਐਜ਼ ਅ ਪੁਲਸਮੈਨ ਹੋ ਦਿੱਤਾ ਜਾਵੇ ਕਿੰਨੇ ਦਿਨ ਰਿਮਾਂਡ ਵਿੱਚ ਹੈਗੇ ਆ ਅਸੀਂ ਕਰਦੇ ਆ ਆਪਣੀ ਅਪਲੀਕੇਸ਼ਨ ਫਾਈਲ ਕਰਦੇ ਹਾਂ ਅੱਛਾ ਸਰ ਪਿਛਲੇ ਰਿਮਾਂਡ ਦੌਰਾਨ ਕੁਝ ਚੀਜ਼ਾਂ ਨਿਕਲ ਕੇ ਸਾਹਮਣੇ ਦੇਖੋ ਇਨਵੈਸਟੀਗੇਸ਼ਨ ਦੇ ਵਿੱਚ ਹੈ ਦੈਟ ਆਈ ਕੈਨਟ ਡਿਸਕਸ ਇਟ ਰਾਈਟ ਨਾਓ ਤੇ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਜਦੋਂ ਚਨਾਣ ਦੀ ਕਾਪੀ ਅਸੀਂ ਚਲਾਨ ਪੇਸ਼ ਕਰਾਂਗੇ ਥੈਨ ਸਾਰੇ ਗੱਲਾਂ ਜਿਹੜੇ ਕਲੀਅਰ ਸਰ ਕੁਝ ਪੋਲਿਟਿਕ ਜਿਹੜੀ ਚੀਜ਼ ਇਨਵੈਸਟੀਗੇਸ਼ਨ ਅੰਡਰ ਇਨਵੈਸਟੀਗੇਸ਼ਨ ਹੁੰਦੀ ਹੈ दैट ਵੀ ਕਾਂਟ ਡਿਸਕਲੋਸ ਜਿੰਨਾ ਤੱਕ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ ਵੀ ਕਾਂਟ ਕਮੈਂਡ ਹੁੰਦਾ ਸਰ ਹੁਣ ਮਾਨ ਜੋ ਕੋਰਟ ਨੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਅਸੀਂ ਪੇਸ਼ ਕਰ ਰਹੇ ਹਾਂ ਰਿਪੋਰਟ ਚ ਪੁਲਿਸ ਰਿਮਾਂਡ ਵਾਸਤੇ ਅਪਲੀਕੇਸ਼ਨ ਫਾਈਲ ਕਰ ਰਹੇ ਸਰ ਰਿਪੋਰਟ ਕਿੰਨਾ ਦਰਵਾਜ਼ਾ ਦਿੱਤੇ ਕਹਿ ਰਹੇ ਆ ਅਸੀਂ ਦੋ ਤੋਂ ਦੋ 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 ਦਾ ਮੰਗੇ ਆ ਟੋਟਲ 3 ਦਿਨਾਂ ਦਾ ਰਿਮਾਂਡ ਤੇ ਰਹੀ ਹੈ ਕੁਝ 3 ਦਿਨਾਂ ਦੇ ਵਿੱਚ ਕੋ ਸਾਹਮਣੇ ਆਇਆ ਆ ਦੇਖੋ ਜੀ ਜਿਹੜੀ ਮੈਂ ਪਹਿਲਾਂ ਵੀ ਦੱਸਿਆ ਜੋ ਚੀਜ਼ ਅੰਡਰ ਇਨਵੈਸਟੀਗੇਸ਼ਨ ਹੁੰਦੀ ਆ ਅਸ ਪਰ ਸੀ ਆਰ ਪੀ ਸੀ ਬੀ ਐਨ ਐਸ ਐਸ ਸੀ ਹੁੰਦੇ ਕੋਜ਼ ਨਹੀਂ ਕਰ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਚਲਾਨ ਫਾਈਲ ਹੋ ਜਾਂਦਾ ਉਸ ਤੋਂ ਬਾਅਦ ਅਸੀਂ ਚਲਾਨ ਦੀ ਜਿਹੜੀ ਫਾਈਲ ਹੈਗੀ ਜਿਹੜੀ ਉਹ ਫਿਰ ਜਨਤਕ ਅਸੇ ਅਮਾਨਤ ਸਾਥੀ ਸੀ ਗੁਰਿੰਦਰ ਸਿੰਘ ਉਹਦੀ ਅਰੈਸਟ ਹੋ ਗਈ ਹੈ ਸਾਡੀ ਟੀਮ ਲੱਗੀ ਹੋਈ ਹੈ ਦੈਟ ਵੀ ਕੈਨ ਅਰੈਸਟ ਮਨਸੂਰ ਕਿਨੇ ਨਾਮ ਦਿਤ ਕੀਤੇ ਤਾਂ ਨਹੀਂ ਕਿਸ ਚੀਜ਼ ਅਜੇ ਤਾਂ ਜਿਹੜਾ ਹੈਗਾ ਬਲਵਿੰਦਰ ਸਿੰਘ ਹੈ ਬਾਕੀ ਫਰਦਰ ਕਰਵੇ ਕਿਤੇ ਸਪ੍ਰੋਪਰਟੀਆਂ ਬਾਰੇ ਗੱਲ ਹੋ ਰਹੀ ਸੀ ਥੋੜੇ ਸਮੇਂ ਆ ਸਾਰੀ ਚੀਜ਼ਾਂ ਸੀ ਜਿਹੜੀਆਂ ਹੈਗੀਆਂ ਨੇ ਦੇਖੋ ਅੰਡਰ ਪ੍ਰੋਸੈਸ ਹੈਗੀਆਂ ਨੇ ਜਿਹੜੀ ਹੈਗੀ ਸੀ ਅਪਲੀਕੇਸ਼ਨ ਫਾਈਲ ਕਰਕੇ ਰੈਵਨਿਊ ਡਿਪਾਰਟਮੈਂਟ ਤੋਂ ਦਾ ਜਿਹੜਾ ਹੈਗਾ ਰਿਪੋਰਟ ਲਿਆ ਜਾ ਸਰ ਪੇਸ਼ ਕਰਤਾ ਕਿ ਪੇਸ਼ ਕਰ ਲੈ ਜੀ ਆ ਕਰਕੇ ਅਸੀਂ ਦੋ ਦਿਨ ਦਾ ਪੁਲਿਸ ਬੰਨ ਲੈ ਲਿਆ ਲੈ ਜੀ ਜੀ ਪੇਸ਼ ਕਰਤਾ ਅੱਜ ਅਸੀਂ ਜਿਹੜੇ ਜਿਹੜਾ ਸਾਡਾ 65 ਨੰਬਰ ਮਕਦਮਾ ਦਰਜ ਹੋਇਆ ਸੀ ਤਾਣਾ ਕਨਾਲ ਕੋਲੋਨੀ ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਦੇ ਸਬੰਧ ਦੇ ਵਿੱਚ ਅੱਜ ਪੁਲਿਸ ਰਿਮਾਰਨ ਪੂਰਾ ਹੋਇਆ ਸੀਗਾ ਉਹਦੇ ਵਿੱਚ ਅੱਜ ਰਿਪੋਰਟ ਦੇ ਵਿੱਚ ਪੇਸ਼ ਕੀਤਾ ਜਾ ਜਾ ਰ ਤੇ ਉਸ ਤੋਂ ਬਾਅਦ ਫਰਦਰ ਅਸੀਂ ਕਿਉਂਕਿ ਸਾਡੇ ਕੋਲ ਕੁਝ ਇਨਟੈਰੋਗੇਸ਼ਨ ਦੇ ਵਿੱਚ ਕੁਝ ਚੀਜ਼ਾਂ ਹੈਗੀਆਂ ਉਹਦੇ ਰਿਗਾਰਡਿੰਗ ਅਸੀਂ ਕੋਸ਼ਿਸ਼ ਕਰ ਰਹੀ ਹਾਂ ਸੋ ਵੀ ਵਿਲ ਰਿਕਵੈਸਟ ਕਿ ਇਹਦਾ ਪੁਲਿਸ ਰਿਮਾਂਡ ਹੋ ਦਿੱਤਾ ਜਾਵੇ ਕਿੰਨੇ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਹੈ ਅਸੀਂ ਕਰ ਰਹੇ ਆ ਆਪਣੀ ਐਪਲੀਕੇਸ਼ਨ ਫਾਈਲ ਕਰ ਰਹੇ ਹਾਂ ਅੱਛਾ ਸਰ ਪਿਛਲੇ ਰਿਮਾਂਡ ਦੌਰਾਨ ਕੁਝ ਚੀਜ਼ਾਂ ਨਿਕਲ ਕੇ ਸਾਹਮਣੇ ਦੇਖੋ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਥੈਟ ਆਈ ਕੈਨਟ ਡਿਸਕਲੋਸ ਇਟ ਰਾਈਟ ਨਾਓ ਤੇ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਜਦੋਂ ਚਲਾਨ ਦੀ ਕਾਪੀ ਅਸੀਂ ਚਲਾਨ ਪੇਸ਼ ਕਰਾਂਗੇ ਥੈਨ ਸਾਰੇ ਗੱਲਾਂ ਛੇੜ ਕੇ ਸਰ ਜਿਹੜੀ ਚੀਜ਼ ਇਨਵੈਸਟੀਗੇਸ਼ਨ ਅੰਡਰ ਇਨਵੈਸਟੀਗੇਸ਼ਨ ਹੁੰਦੀ ਹੈ दैट ਵੀ ਕਾਂਟ ਡਿਸਕਲੋਸ ਜਿੰਨਾ ਤੱਕ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ ਉਹ ਵੀ ਕਾਂਟ ਕਮੈਂਡ ਹੁੰਦਾ ਸਰ ਹੁਣ ਮਾਨ ਜੋ ਕੋਰਟ ਨੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਅਸੀਂ ਪੇਸ਼ ਕਰ ਰਹੇ ਹਾਂ ਰਿਪੋਰਟ ਚ ਪੁਲਿਸ ਰਿਮਾਂਡ ਵਾਸਤੇ ਅਪਲੀਕੇਸ਼ਨ ਫਾਈਲ ਕਰ ਰਹੇ ਹਾਂ ਸਰ ਰਿਪੋਰਟ ਕਿੰਨੇ ਦਿਨਾਂ ਦੇ ਵਿੱਚ ਦਿੱਤੇ ਗਏ ਨੇ ਕਿਰਮਾ ਮਾਮਲੇ ਨੂੰ ਆ ਅਸੀਂ ਦੋ ਤੋਂ ਦੋ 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 ਦਾ ਮੰਗਿਆ ਟੋਟਲ ਤਿੰਨ ਦਿਨਾਂ ਦਾ ਰਿਮਾਰਟੇ ਰਹੀ ਹੈ ਕੁਝ ਤਿੰਨ ਦਿਨਾਂ ਦੇ ਵਿੱਚ ਕੋ ਸਾਹਮਣੇ ਆਇਆ ਆ ਦੇਖੋ ਜੀ ਜਿਹੜੀ ਮੈਂ ਪਹਿਲਾਂ ਵੀ ਦੱਸਿਆ ਜੋ ਚੀਜ਼ ਅੰਡਰ ਇਨਵੈਸਟੀਗੇਸ਼ਨ ਹੁੰਦੀ ਆ ਅਸ ਪਰ ਸੀਆਰਪੀਸੀ ਬੀਐਨਐਸਐਸ ਇਸ ਨੂੰ ਦੇਕੋ ਨਹੀਂ ਕਰ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਚਲਾਨ ਫਾਈਲ ਹੋ ਜਾਂਦਾ ਉਸ ਤੋਂ ਬਾਅਦ ਅਸੀਂ ਚਲਾਨ ਦੀ ਜਿਹੜੀ ਫਾਈਲ ਹੈਗੀ ਜਿਹੜੀ ਉਹ ਫਿਰ ਜਨਤਕ ਐਸੇ ਅਮਾਨਤ ਜਿਹਨਾਂ ਦੇ ਸਾਥੀ ਸੀ ਬੁਲੰਦਸਿਨੀ ਉਹਦੇ ਅਰੈਸਟ ਹੋਈਆਂ ਸਾਡੀ ਟੀਮ ਲੱਗੀ ਹੋਈ ਹੈ ਦੈਟ ਵੀ ਕਨ ਅਰੈਸਟ ਹੋ ਬੁਲੰਦਸਿਨੀ ਦੇ ਨਾਮ ਦੱਤ ਕੀਤੇ ਸਨ ਇਸ ਕੇਸ ਚ ਅਜੇ ਤਾਂ ਜਿਹੜਾ ਹੈਗਾ ਬ ਜੋ ਐਸ ਪਰ ਫੈਕਟਸ ਨਾਲ ਹਮਨੇ ਆਉਣਗਾ ਉਸ ਦਾ ਕਾਰਵਾਈ ਕੀਤੀ ਸਪਰਪਰਟੀਜ਼ ਬਾਰੇ ਹਮਨੇ ਗੱਲ ਕੀਤੀ ਸੀ ਫੂਰਟ ਸਮੇਂ ਆ ਸਾਰੀ ਚੀਜ਼ਾਂ ਸੀ ਜਿਹੜੀਆਂ ਹੈਗੀਆਂ ਦੇਖੋ ਅੰਡਰ ਪ੍ਰੋਸੈਸ ਹੈਗੀਆਂ ਨੇ ਜਿਹੜੀ ਹੈਗੀ ਸੀ ਅਪਲੀਕੇਸ਼ਨ ਫਾਈਲ ਕਰਕੇ ਰੈਵਨਿਊ ਡਿਪਾਰਟਮੈਂਟ ਤੋਂ ਦਾ ਜਿਹੜਾ ਹੈਗਾ ਰਿਪੋਰਟ ਲਿਆ ਜਾ ਠੀਕ ਸਰ ਪੇਸ ਕਰਤਾ ਕਿ ਪੇਸ ਕਰ ਲੈ ਜੀ ਆ ਕਾਕੇ ਅਸੀਂ ਦੋ ਦਿਨ ਦਾ ਪੁਲਿਸ ਬੰਨ ਲੈ ਲੈ ਜੀ ਪੇਸ ਕਰਤਾ ਹਾਂ